ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੱਢਾਂਗੇ ਜੀ sawa seven three zero one ਝੋਨਾ ਤੇ ਦੇਖਦੇ ਹਾਂ ਇਸ ਦਾ ਕੀ ਝਾੜ ਵਗੈਰਾ ਨਿਕਲਦਾ ਤੇ ਕਿੰਨਾ ਕੁ ਪਰਾਲ ਇਹਦਾ ਬਣਦਾ। ਤੇ ਕੰਬਾਈਨ ਆ ਚੁੱਕੀ ਆ ਤੇ ਇਹ ਤਾਂ ਸਿਰਫ ਆਪਾਂ ਜੀ ਲਾਇਆ ਸੀ ਸਿਰਫ ਚੈੱਕ ਕਰਨ ਲਈ ਵੀ ਕਿਵੇਂ ਵੀ ਸਹੀ ਆ ਕਿ ਨਹੀਂ। ਇਹ ਆਪਣਾ ਅੱਧਾ ਕਿੱਲਾ ਸੀ, ਚਲੋ ਦੇਖਦੇ ਹਾਂ ਅੱਧੇ ਕਿੱਲੇ 'ਚ ਕਿੰਨਾ ਝਾੜ ਨਿਕਲਦਾ ਵਾ। ਲਓ ਜੀ, ਜੇ ਆਪਾਂ ਗੱਲ ਕਰੀਏ ਇਸ ਦੀਆਂ ਮੁੰਜਰਾਂ ਦੀ ਤਾਂ ਦੇਖੋ ਇਹ ਦਾਣੇ ਪੂਰੇ ਪੱਕ ਚੁੱਕੇ ਆ ਤੇ ਇਸ ਵਿੱਚ ਨਾ ਜ਼ਿਆਦੀਆਂ ਮੁੰਜਰੇ ਦਿਖ ਰਹੀਆਂ। ਦੇਖੋ ਕੋਈ ਥੱਲੇ ਝੋਨੇ ਦੇ ਪਰਾਲੀ ਜਾਂ ਹੋਰ ਕੋਈ ਨਾੜ ਇਹਦਾ ਪੱਤਾ ਵਗੈਰਾ ਕੁਝ ਨਹੀਂ ਦਿਖ ਰਿਹਾ, ਸਿਰਫ ਮੁੰਜਰੇ ਦਿਖ ਰਹੀਆਂ। ਤੇ ਜੇ ਆਪਾਂ ਕਲੀਏ ਗੱਲ ਕਰੀਏ ਇੱਕ ਸੌ ਦਸ ਦੀ, ਇੱਧਰ ਦੇਖੋ ਮੁੰਜਰਾਂ ਦੇ ਨਾਲ ਨਾਲ ਇਸ ਦੀਆਂ ਮੁੰਜਰਾਂ ਘੱਟ ਤੇ ਪੱਤੇ ਝੋਨਾ ਜ਼ਿਆਦਾ ਦਿਖ ਰਿਹਾ ਵਾ। ਸੋ ਇਹ ਤਾਂ ਹੁਣ ਬਾਕੀ ਝਾੜ ਤੋਂ ਪਤਾ ਲੱਗੂਗਾ ਕਿਸ ਦਾ ਝਾੜ ਜ਼ਿਆਦਾ ਵਾ। ਸੋ ਇੱਧਰ ਆਪਣੇ ਦੇਖੋ ਕੰਬਾਈਨ ਇੱਧਰ ਲੱਗੀ ਹੋਈ ਆ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਤੁਸੀਂ ਦੇਖੋ ਇਹਦੀ ਪਰਾਲੀ ਜਮਾਂ ਹੀ ਨਹੀਂ ਹੈ ਮਗਰ, ਪਰਾਲੀ ਬਿਲਕੁਲ ਥੋੜ੍ਹੀ ਥੋੜ੍ਹੀ। ਮੈਂ ਥੋੜ੍ਹੀ ਫਾਸਟ ਫਾਰਵਰਡ ਵੀਡੀਓ ਕਰਦਾ। ਆਹ ਦੇਖੋ ਜੀ ਮਗਰ ਪਰਾਲੀ ਬਿਲਕੁਲ ਥੋੜ੍ਹੀ ਥੋੜ੍ਹੀ, ਆਪਾਂ ਐਸ ਐਮ ਐਸ ਲਵਾਇਆ ਨਾਲ ਤੇ ਪਰਾਲੀ ਬਿਲਕੁਲ ਨਾ ਮਾਤਰ, ਦੇਖੋ ਬਹੁਤ ਘੱਟ। ਤੇ ਬੂਟਾ ਦੇਖੋ ਸਿਰਫ ਕਾਫੀ ਨੀਵਾਂ ਕਰਕੇ ਉਹਨਾਂ ਬਲੇਡ ਲਾਇਆ ਵਾ ਤੇ ਸਿਰਫ ਗਿੱਠ ਗਿੱਠ ਦਾ ਬੂਟਾ ਛੱਡਿਆ। ਆਹ ਦੇਖੋ ਸਿਰਫ ਗਿੱਠ ਦੇ ਬਰਾਬਰ। ਇਹ ਝੋਨੇ ਦਾ ਪਰਾਲ ਬਹੁਤ ਘੱਟ ਆ ਤੇ ਝਾੜ ਵਗੈਰਾ ਦੇਖਦੇ ਆ ਉਹ ਘੱਟ ਆ ਜਾਂ ਮੀਡੀਅਮ ਜਾਂ ਜ਼ਿਆਦਾ ਵਾ। ਤੇ ਆਪਣਾ ਇੱਧਰ ਅੱਧਾ ਕਿੱਲਾ ਹੀ, ਸੋ ਅੱਧੇ ਕਿੱਲੇ 'ਚ ਦੇਖਦੇ ਆ ਕਿੰਨੀਆਂ ਟੈਂਕੀਆਂ ਨਿਕਲਦੀਆਂ ਤੇ ਉਸ ਤੋਂ ਆਪਾਂ ਨੂੰ ਅੰਦਾਜ਼ਾ ਹੋ ਜਾਏਗਾ। ਲੋ ਜੀ, ਇੱਕ ਟੈਂਕੀ ਭਰ ਚੁੱਕੀ ਆ ਜੀ ਤੇ ਉਹ ਆਪਾਂ ਟਰਾਲੀ ਜੀ ਖਾਲੀ ਕਰਾ ਰਹੇ ਆ। ਤੇ ਆ ਮਸ਼ੀਨ ਵਾਲਿਆਂ ਦੇ ਮੁਤਾਬਕ ਇੱਕ ਟੈਂਕੀ ਵਿੱਚ ਜੀ ਕਹਿੰਦੇ ਦਸ ਤੋਂ ਬਾਰਾਂ ਕੁਇੰਟਲ ਝੋਨਾ ਆ ਜਾਂਦਾ ਤੇ ਆਪਾਂ ਚਲੋ ਇਹਨੂੰ ਦਸ ਕੁਇੰਟਲ ਮੰਨ ਕੇ ਚੱਲਦੇ ਹਾਂ ਵੀ ਦਸ ਕੁਇੰਟਲ ਹੋ ਚੁੱਕਾ ਵਾ। ਤਾਂ ਇਸਦੇ ਦਾਣੇ ਵਗੈਰਾ ਦੇਖ ਲਓ, ਬਿਲਕੁਲ ਸਾਫ਼ ਨੇ, ਕੋਈ ਕਾਲੇ ਦਾਣੇ ਨਹੀਂ ਵਿੱਚੋਂ। ਮੈਂ ਥੋੜ੍ਹਾ ਕੁ ਨਜ਼ਦੀਕ ਕਰਕੇ ਤੁਹਾਨੂੰ ਦਾਣੇ ਦਿਖਾਉਣਾ। ਆਹ ਦੇਖੋ ਜੀ, ਤੇ ਆਹ ਮਗਰ ਆਪਣਾ ਜੀ ਇੰਨਾ ਕੁ ਥਾਂ ਰਹਿ ਗਿਆ ਵਾ। ਦੇਖੋ ਇਸ ਵਿੱਚ ਦੇਖਦੇ ਹਾਂ ਇਹ ਟੈਂਕੀ ਭਰਦੀ ਆ ਜਾਂ ਹੋਰ ਜਾਂ ਅੱਧੀ ਹੁੰਦੀ ਜਾਂ ਪੌਣੀ ਹੁੰਦੀ, ਦੇਖਦੇ ਹਾਂ।
ਲੋ ਜੀ, ਆਪਣੀ ਦੂਸਰੀ ਟੈਂਕੀ ਪੂਰੀ ਨਹੀਂ ਹੋਈ, ਅੱਧਿਓਂ ਥੋੜ੍ਹੀ ਕੁ ਜ਼ਿਆਦਾ ਹੋਈ ਆ, ਪੌਣੀ ਕੁ ਰਹਿ ਗਈ ਕਹਿ ਸਕਦੇ ਹਾਂ। ਤੇ ਆਹ ਦੇਖੋ, ਟਰਾਲੀ ਆਪਣੀ ਵੱਢ ਤੋਂ ਬਿਨਾਂ ਇੰਨੀ ਕੁ ਭਰ ਗਈ ਆ। ਤੇ ਇਸ ਮੁਤਾਬਕ ਜੇ ਦਸ ਕੁ ਕੁਇੰਟਲ ਆਪਣੀ ਪਹਿਲੀ ਟੈਂਕੀ 'ਚ ਹੋਇਆ ਤਾਂ ਅਗਲੀ ਟੈਂਕੀ 'ਚ ਆਪਾਂ ਮੰਨਦੇ ਹਾਂ ਛੇ ਜਾਂ ਸੱਤ ਕੁਇੰਟਲ। ਟੋਟਲ ਆਪਣਾ ਅੱਧੇ ਕਿੱਲੋ ਜੀ ਸੋਲਾਂ ਸਤਾਰਾਂ ਕੁਇੰਟਲ ਨਿਕਲ ਆਏ ਝੋਨਾ ਅੱਧੇ ਕਿੱਲੇ 'ਚੋਂ ਆਪਣੇ। ਤੇ ਇਸ ਇਸ ਹਿਸਾਬ ਨਾਲ ਕਿੱਲੇ ਦੀ ਇਹਦੀ ਐਵਰੇਜ ਹੋਈ ਪੈਂਤੀ ਤੋਂ ਛੱਤੀ ਕੁਇੰਟਲ। ਸੋ ਠੀਕ ਸੀ ਝੋਨਾ ਜੀ ਇਹ, ਕਿਉਂਕਿ ਇਸ ਨੂੰ ਆਪਾਂ ਖਾਦ ਵਗੈਰਾ ਵੀ ਬਹੁਤ ਘੱਟ ਪਾਈ ਤੇ ਬਾਕੀ ਇੱਕ ਸੌ ਦਸ ਝੋਨੇ ਨਾਲੋਂ ਵੀ ਇਹ ਥੋੜ੍ਹੇ ਦਿਨਾਂ 'ਚ ਹੋ ਗਿਆ, ਯਾਨੀ ਅੱਸੀ ਤੋਂ ਨੱਬੇ ਦਿਨਾਂ ਵਿੱਚ ਇਹ ਪੱਕ ਗਿਆ। ਤੇ ਬਾਕੀ ਹੁਣ ਮੰਡੀ ਲਿਜਾ ਕੇ ਪਤਾ ਚੱਲੇਗਾ ਕਰੈਕਟ ਕਿੰਨੇ ਕੁਇੰਟਲ ਹੁੰਦਾ। ਸੋ ਇਸੇ ਤਰ੍ਹਾਂ ਆਪਾਂ ਦਸ ਕੁ ਦਿਨਾਂ ਤਾਈਂ ਇੱਕ ਸੌ ਦਸ ਝੋਨਾ ਵੱਢਾਂਗੇ ਤੇ ਉਸ ਦਾ ਇਸ ਨਾਲ ਇਸ ਨਾਲ ਕੰਪੈਰੀਜ਼ਨ ਕਰਾਂਗੇ ਕਿ ਉਸ ਦਾ ਝਾੜ ਕਿੰਨਾ ਨਿਕਲਦਾ ਤੇ ਕਿੰਨੀ ਕੁ ਪਰਾਲੀ ਇਸ ਦੇ ਮੁਕਾਬਲੇ ਹੁੰਦੀ ਆ। ਸੋ ਮਿਲਦੇ ਆ ਨੈਕਸਟ ਵੀਡੀਓ 'ਚ। ਵਧੀਆ ਲੱਗੀ ਤਾਂ।